ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਨਾਭਾ ਬਲਾਕ ਦੇ ਪਿੰਡ ਅਚਲ ਦੇ ਇੱਕ ਕਿਸਾਨ ਅਮਰਿੰਦਰ ਸਿੰਘ, ਜਿਸ ਦੀ ਉਮਰ ਤੀਹ ਸਾਲਾ ਹੈ, ਉਸਨੇ ਆੜ੍ਹਤੀਏ ਤੋਂ ਤੰਗ ਆ ਕੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੇ ਹੀ ਸਿਰ ਦੇ ਵਿੱਚ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਆੜ੍ਹਤੀਏ ਦੇ ਨਾਲ ਕੋਈ ਰੌਲਾ ਚੱਲ ਰਿਹਾ ਸੀ, ਉਹਨਾਂ ਤੋਂ ਤੰਗ ਪਰੇਸ਼ਾਨ ਆ ਕੇ ਕਿਸਾਨ ਅਮਰਿੰਦਰ ਸਿੰਘ, ਜਿਨ੍ਹਾਂ ਦੀ ਉਮਰ ਤੀਹ ਸਾਲ ਹੈ, ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਪਹਿਲਾਂ ਹੀ ਕਿਸਾਨ ਅਮਰਿੰਦਰ ਸਿੰਘ ਦਾ ਵਿਆਹ ਹੋਇਆ ਸੀਗਾ, ਇੱਕ ਸਾਲ ਪਹਿਲਾਂ ਹੀ, ਔਰ ਆਪਣੀ ਘਰਵਾਲੀ ਨੂੰ ਪੇਕੇ ਭੇਜ ਦਿੱਤਾ ਹੈ। ਜਦੋਂ ਇਸ ਘਟਨਾ ਨੂੰ ਅੰਜਾਮ ਦੇਣਾ ਸੀਗਾ ਤਾਂ ਆਪਣੀ ਘਰਵਾਲੀ ਨੂੰ ਪੇਕੇ ਭੇਜ ਦਿੱਤਾ ਹੈ। ਔਰ ਜਾਣਕਾਰੀ ਇਹ ਮਿਲ ਰਹੀ ਹੈ ਕਿ ਜੋ ਅਮਰਿੰਦਰ ਦੀ ਵਾਈਫ ਹੈ ਉਹ ਪ੍ਰੈਗਨੈਂਟ ਸੀਗੀ ਔਰ ਇੱਕ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਔਰ ਅਮਰਿੰਦਰ ਬਾਪ ਬਣਨ ਵਾਲਾ ਸੀ, ਕਿਉਂਕਿ ਉਹਨਾਂ ਦੀ ਪਤਨੀ ਜਿਹੜੀ ਹੈ ਉਹ ਪ੍ਰੈਗਨੈਂਟ ਸੀਗੀ ਔਰ ਆਪਣੀ ਪਤਨੀ ਨੂੰ ਪੇਕੇ ਭੇਜ ਦਿੱਤਾ, ਕਿਉਂਕਿ ਮਨ ਦੇ ਵਿੱਚ ਬਹੁਤ ਸਾਰੇ ਖਿਆਲ ਚੱਲ ਰਹੇ ਹੋਣੇ ਆ। ਜਦੋਂ ਬੰਦਾ ਡਿਪਰੈਸ਼ਨ ਦੇ ਵਿੱਚ ਹੋਵੇ, ਜਦੋਂ ਇਸ ਤਰੀਕੇ ਦੇ ਨਾਲ ਕੋਈ ਤੰਗ ਪਰੇਸ਼ਾਨ ਕਰਦਾ ਹੋਵੇ, ਤਾਂ ਉਹ ਜਿਹੜਾ ਟਾਈਮ ਹੁੰਦਾ ਬਹੁਤ ਔਖਾ ਲੱਗਦਾ ਹੈ। ਬਾਰ-ਬਾਰ ਮਨ ਦੇ ਵਿੱਚ ਬੰਦੇ ਨੂੰ ਇਹੀ ਖਿਆਲ ਆਉਂਦਾ ਹੈ ਕਿ ਕਿਹੜਾ ਵੇਲਾ ਮੈਂ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਵਾਂ, ਕਿਉਂਕਿ ਇਹ ਸੁਭਾਵਿਕ ਜਿਹੀ ਗੱਲ ਹੈ, ਇਹ ਜਿਹੜਾ ਇਨਸਾਨੀ ਦਿਮਾਗ ਹੁੰਦਾ ਹੈ ਉਹ ਉਨੀਆਂ ਕੁ ਟੈਨਸ਼ਨਾਂ ਦੇ ਵਿੱਚ ਘਿਰ ਜਾਂਦਾ ਹੈ ਕਿ ਕੋਈ ਵੀ ਫੈਸਲਾ ਲੈਣ ਲਈ ਬੰਦਾ ਸਮਰੱਥ ਨਹੀਂ ਹੁੰਦਾ। ਸੋ ਇਸੇ ਕਰਕੇ ਹੀ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਜਿਹੜਾ ਆ ਉਹ ਬੰਦੇ ਦੇ ਕੋਲੋਂ ਦਿੱਤਾ ਜਾਂਦਾ ਹੈ, ਕਿਉਂਕਿ ਵੱਸ ਨਹੀਂ ਚੱਲਦਾ ਜਦੋਂ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੋਵੇ, ਡਿਪਰੈਸ਼ਨ ਦੇ ਵਿੱਚ ਹੋਵੇ। ਤਾਂ ਇਸੇ ਤਰੀਕੇ ਦੇ ਨਾਲ ਜੋ ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਿਆ ਹੈ ਕਿ ਕਿਸਾਨ ਅਮਰਿੰਦਰ ਸਿੰਘ ਆੜ੍ਹਤੀਏ ਤੋਂ ਤੰਗ ਪਰੇਸ਼ਾਨ ਸੀਗਾ, ਆੜ੍ਹਤੀਏ ਉਸ ਨੂੰ ਤੰਗ ਪਰੇਸ਼ਾਨ ਕਰਦੇ ਸੀ। ਹੁਣ ਕਿਉਂ ਕਰਦੇ ਸੀ, ਕੋਈ ਪੈਸਾ ਧੇਲਾ ਲੈਣਾ ਸੀਗਾ ਜਾਂ ਹੋਰ ਕੋਈ ਗੱਲਬਾਤ ਹੈ, ਇਹ ਤਾਂ ਫਿਲਹਾਲ ਅਜੇ ਤੱਕ ਪਤਾ ਨਹੀਂ ਲੱਗ ਪਾਇਆ, ਕਿਉਂਕਿ ਜਾਂਚ ਦਾ ਵਿਸ਼ਾ ਹੈ। ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਹੈ। ਪਰ ਅਮਰਿੰਦਰ ਨੇ ਇੰਨਾ ਵੱਡਾ ਖੌਫਨਾਕ ਕਦਮ ਚੁੱਕ ਲਿਆ ਤਾਂ ਇਸ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਵੱਡੀ ਗੱਲ ਜਿਹੜੀ ਹੈ ਉਹ ਜ਼ਰੂਰ ਹੋਏਗੀ, ਜ਼ਰੂਰ ਇਸ ਦੇ ਪਿੱਛੇ ਕੋਈ ਨਾ ਕੋਈ ਵੱਡੀ ਵਜ੍ਹਾ ਹੋਏਗੀ। ਆਪਣੇ ਹੀ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੇ ਸਿਰ ਦੇ ਵਿੱਚ ਗੋਲੀ ਮਾਰੀ ਔਰ ਬਹੁਤ ਔਖਾ ਹੁੰਦਾ ਹੈ ਇੰਨਾ ਖੌਫਨਾਕ ਕਦਮ ਚੁੱਕਣਾ, ਕਿਉਂਕਿ ਇੱਕ ਰਿਵਾਲਵਰ ਦੇ ਨਾਲ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਲੈਣੀ ਕੋਈ ਸੌਖੀ ਗੱਲ ਨਹੀਂ ਹੁੰਦੀ। ਇੱਥੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਦਿਮਾਗ ਦੇ ਵਿੱਚ ਉਹ ਖਿਆਲਾਤ ਚੱਲਦੇ ਹੋਣਗੇ, ਕਿੰਨੇ ਭਿਆਨਕ ਹੋਣਗੇ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਵਾਂ। ਔਰ ਪਤਾ ਵੀ ਸੀਗਾ ਕਿ ਮੈਂ ਥੋੜ੍ਹੇ ਸਮੇਂ ਦੇ ਵਿੱਚ ਬਾਪ ਬਣਨ ਵਾਲਾ ਹਾਂ, ਮੇਰੀ ਘਰਵਾਲੀ ਜਿਹੜੀ ਹੈ ਉਹ ਪ੍ਰੈਗਨੈਂਟ ਹੈ, ਪਰ ਇਸ ਦੇ ਬਾਵਜੂਦ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਸਿਰ ਦੇ ਵਿੱਚ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਤੇ ਆਪਣੀ ਘਰਵਾਲੀ ਨੂੰ ਪੇਕੇ ਭੇਜ ਦਿੱਤਾ ਸੀਗਾ। ਇਹ ਘਟਨਾ ਕਰਨ ਤੋਂ ਪਹਿਲਾਂ ਜਿਹੜੀ ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਾ ਹੈ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡਾ ਬੱਚਾ ਇਕਲੌਤਾ ਸੀਗਾ ਔਰ ਕੁਝ ਸਮਾਂ ਪਹਿਲਾਂ ਹੀ ਇਸ ਦੇ ਪਿਓ ਦੀ ਵੀ ਮੌਤ ਹੋ ਚੁੱਕੀ ਸੀ ਔਰ ਇਹੀ ਘਰ ਦਾ ਇਕਲੌਤਾ ਸਹਾਰਾ ਸੀਗਾ, ਜਿਹੜਾ ਸਾਰਾ ਕੰਮਕਾਰ ਘਰ ਦਾ ਦੇਖਦਾ ਸੀ, ਘਰ ਚਲਾਉਂਦਾ ਸੀ, ਘਰ ਦਾ ਖਰਚਾ ਕਿਵੇਂ ਚੱਲਣਾ ਤਾਂ ਸਾਰਾ ਇਸ ਦੇ ਸਿਰ ਦੇ ਉੱਪਰ ਡਿਪੈਂਡ ਸੀਗਾ ਔਰ ਇਹੀ ਘਰ ਦਾ ਇਕਲੌਤਾ ਬੰਦਾ ਸੀ ਜਿਹੜਾ ਕਮਾਊ ਸੀਗਾ ਔਰ ਬਹੁਤ ਸ਼ਰੀਫ ਤੇ ਨੇਕ ਸੁਭਾਅ ਦਾ ਅਮਰਿੰਦਰ ਸਿੰਘ ਸੀਗਾ। ਇਹ ਪਰਿਵਾਰ ਦਾ ਕਹਿਣਾ ਹੈ ਕਿ ਨਾ ਕੋਈ ਲੜਾਈ ਨਾ ਝਗੜਾ, ਬਹੁਤ ਸ਼ਰੀਫ ਸੀਗਾ, ਪਰ ਇਸ ਦੇ ਬਾਵਜੂਦ ਉਹ ਆੜ੍ਹਤੀਆਂ ਤੋਂ ਇੰਨਾ ਤੰਗ ਕਿਵੇਂ ਹੋ ਗਿਆ? ਕੀ ਵਜ੍ਹਾ ਰਹੀ ਹੋਏਗੀ ਕਿ ਉਸਨੇ ਇੰਨਾ ਵੱਡਾ ਖੌਫਨਾਕ ਕਦਮ ਚੁੱਕ ਲਿਆ ਔਰ ਆਪਣੇ ਆਪ ਨੂੰ ਹੀ ਗੋਲੀ ਜਿਹੜੀ ਉਹ ਮਾਰ ਲਈ ਆਪਣੇ ਰਿਵਾਲਵਰ ਦੇ ਨਾਲ? ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ।